ਮਾਹਲਾ ਸਾਹਿਬ, ਅੱਜ ਕੀ ਕਹਿਣਾ ਚਾਹੋਗੇ ਤੁਸੀਂ ਜੋ?
ਸਰਕਾਰ ਬਹੁਤ ਹੀ ਬੁਖਲਾਹਟ ਦੇ ਵਿੱਚ ਹੈ। ਹਾਲਾਂਕਿ ਮੋਗੇ ਜ਼ਿਲ੍ਹੇ 'ਚ ਕੋਈ ਪ੍ਰੋਗਰਾਮ ਹੈ ਨਹੀਂ ਸੀ ਜਾਣ ਦਾ ਮਜੀਠੀਆ ਸਾਹਿਬ ਦੇ। ਚਲੋ ਜੇ ਜਾਣਾ ਵੀ ਹੈ ਤਾਂ ਆਪਦੇ ਲੀਡਰ ਦੀ ਮਗਰ ਹਰੇਕ ਹੀ ਜਾਂਦਾ, ਪਰ ਅੱਜ ਮੋਗੇ ਜ਼ਿਲ੍ਹੇ ਨੂੰ ਕੋਈ ਕਾਲ ਨਹੀਂ ਸੀ। ਪਰ ਫਿਰ ਵੀ ਸਰਕਾਰ ਰਾਤ ਦੇ ਚਲੋ ਮੁਲਾਜ਼ਮਾਂ ਨੂੰ ਵਿਚਾਰਿਆਂ ਨੂੰ ਭਜਾਈ ਫਿਰਦੀ ਹੈ। ਇਹ ਬੁਖਲਾਹਟ ਦੀ ਨਿਸ਼ਾਨੀ ਹੈ। ਤੇ ਸਰਕਾਰ ਨੂੰ ਮੈਂ ਇਹ ਕਹਿਣਾ ਚਾਹਣਾ ਕਿ ਜਿਹੜੇ ਕਤਲ ਹੋਈ ਜਾਂਦੇ ਆ, ਕੋਟਲੀ ਸਿੱਖਾਂ ਗੋਲੀ ਚੱਲੀ ਹੈ ਜਾਂ ਹੋਰ ਕਿੰਨੇ ਕਤਲ ਹੁੰਦੇ, ਉਧਰ ਫੋਰਸ ਨੂੰ ਲਾਇਆ ਜਾਵੇ, ਕਿਉਂਕਿ ਕੋਈ ਇਹ ਤਾਂ ਹੈ ਨਹੀਂ ਵੀ ਕੋਈ ਗੈਂਗਸਟਰ ਆ ਜਿਹੜਾ ਜਾਂ ਵੱਡਾ ਕੋਈ ਦਹਿਸ਼ਤਗਰਦ ਫੜਿਆ ਤੁਸੀਂ ਵੀ ਜਿਹਦੀ ਬਾਬਤ ਇੰਨਾ ਲੋਕਾਂ ਨੂੰ ਡਿਟੇਨ ਕਰਨਾ ਸਭ ਤੋਂ ਮੰਦਭਾਗੀ ਗੱਲ ਆ ਤੇ ਮੈਂ ਸਰਕਾਰ ਦੀ ਨਿਖੇਧੀ ਕਰਦਾ।